ਦੋਸਤੋ, ਅੱਜ ਅਸੀਂ ਗੱਲ ਕਰਾਂਗੇ ayurved ਮੁਤਾਬਿਕ ਸ਼ੂਗਰ ਕੀ ਹੈ, ਇਹਦੇ ਕੀ ਕੀ ਕਾਰਨ ਨੇ ਅਤੇ ਇਹ ਕਿਵੇਂ ਪੈਦਾ ਹੁੰਦੀ ਹੈ, ਉਸ ਦੇ ਬਾਰੇ। ਸਭ ਤੋਂ ਪਹਿਲਾਂ ਤਾਂ ayurved ਮੁਤਾਬਿਕ ਸ਼ੂਗਰ ਨੂੰ ਮਧੂਮੇਹ ਔਰ ਪ੍ਰਮੇਹ ਨਾਂ ਦੇ ਨਾਲ ਜਾਣਿਆ ਗਿਆ, ਪਰ ਇਹਦਾ ਜੋ ਨਜ਼ਰੀਆ ਹੈ ਉਹ ਡਾਇਬਟੀਜ਼ ਮਲਾਈਟਸ ਨਾਲੋਂ ਬਿਲਕੁਲ ਹੀ ਵੱਖਰਾ ਹੈ। ayurved ਮੁਤਾਬਿਕ ਸਿਰਫ ਖੂਨ ਦੇ ਵਿੱਚ ਮਿਠਾਸ ਦੇ ਵੱਧ ਜਾਣ ਨੂੰ ਸ਼ੂਗਰ ਨਹੀਂ ਮੰਨਿਆ ਗਿਆ, ਬਲਕਿ ਪੂਰੀ ਬਾਡੀ ਦੇ ਵਿੱਚ ਜੋ ਸਾਡੇ ਬੇਸਿਕ ਪਿੱਲਰ ਹੈ, ਵਾਤ, ਪਿੱਤ ਔਰ ਕਫ, ਇਹਨਾਂ ਦੇ ਬੈਲੈਂਸ ਨੂੰ ਵਿਗੜਨ ਦੇ ਨਾਲ ਜੋ ਸਮੱਸਿਆਵਾਂ ਪੈਦਾ ਹੁੰਦੀਆਂ ਨੇ, ਉਹਨਾਂ ਸਮੱਸਿਆਵਾਂ ਨੂੰ ਸ਼ੂਗਰ ਦਾ ਨਾਮ ਦਿੱਤਾ ਗਿਆ। ਇਹ ਕਿਉਂ ਹੁੰਦੇ ਨੇ, ਇਹਦੇ ਕੀ ਕੀ ਕਾਰਨ ਨੇ, ਉਹਦੇ ਬਾਰੇ ਜਾਣ ਲੈਂਦੇ ਹਾਂ। ਸਾਡਾ ਗਲਤ ਖਾਣ ਪੀਣ, ਸਾਡਾ ਗਲਤ ਰਹਿਣ ਸਹਿਣ, ਸਾਡੇ ਲਿਵਰ ਦਾ ਸਹੀ ਢੰਗ ਨਾਲ ਕੰਮ ਨਾ ਕਰਨਾ, ਸਾਡੀ ਡਾਈਜੈਸਟਿਵ ਫਾਇਰ ਦਾ ਵੀਕ ਪੈ ਜਾਣਾ, ਇਹ ਸਭ ਕਾਰਨ ਮਿਲ ਕੇ ਕੀ ਕਰਦੇ ਨੇ? ਸਾਡੇ ਵਾਤ, ਪਿੱਤ ਔਰ ਕਫ ਇਹਦੇ ਬੈਲੈਂਸ ਨੂੰ ਵਿਗਾੜ ਦਿੰਦੇ ਨੇ, ਜਿਸ ਦੇ ਨਾਲ ਸਾਡੀ ਬੋਡੀ ਦੇ ਵਿੱਚ ਇੱਕ ਅਸੰਤੁਲਨ ਪੈਦਾ ਹੁੰਦਾ, ਜਿਹਨੂੰ ਅਸੀਂ ਆਮ ਦੋਸ਼ ਦਾ ਨਾਮ ਦੇ ਦਿੰਦੇ ਹਾਂ। ਆਮ ਦੋਸ਼ ਨੂੰ ਅਗਰ ਅਸੀਂ ਐਲੋਪੈਥੀ ਦੇ ਨਾਲ ਕੰਪੇਅਰ ਕਰਨਾ ਹੋਵੇ ਤਾਂ ਅਸੀਂ ਇਹਨੂੰ insulinresistance ਦੇ ਨਾਲ ਕੰਪੇਅਰ ਕਰ ਸਕਦੇ ਹਾਂ। ਇਹ ਸਭ ਕਾਰਨ ਰਲ ਮਿਲ ਕੇ ਬੋਡੀ ਦੇ ਵਿੱਚ ਜਾਂ ਖੂਨ ਦੇ ਵਿੱਚ ਸ਼ੂਗਰ ਦੇ ਲੈਵਲ ਨੂੰ ਵਧਾ ਦਿੰਦੇ ਨੇ, ਜਿਹਨੂੰ ਅਸੀਂ ਪ੍ਰਮੇਹ ਦਾ ਨਾਮ ਦੇ ਦਿੰਦੇ ਹਾਂ। ਇਹ ਸਭ ਕਾਰਨਾਂ ਦੇ ਨਾਲ ਕਿਵੇਂ ਨਜਿੱਠਿਆ ਜਾ ਸਕਦਾ ਹੈ, ਇਹਦੇ ਨਾਲ ਕੀ ਕੀ ਸਮੱਸਿਆਵਾਂ ਪੈਦਾ ਹੁੰਦੀਆਂ ਨੇ, ਇਹ ਸਭ ਅਸੀਂ ਆਉਣ ਵਾਲੀ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਇਸ ਤੇ ਵਧੇਰੇ ਜਾਣਕਾਰੀ ਲਈ ਤੁਸੀਂ ਸਾਨੂੰ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।